ਅੱਜ ਆਪਾਂ ਵੀਡੀਓ 'ਚ ਕੀ ਕੀ ਲੈ ਕੇ ਪਹੁੰਚੇ ਹਾਂ ਜੀ, ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਸਕਰੀਨ ਤੇ ਆਪਾਂ ਫੋਟੋ ਲਾਤੀ ਸੀਗੀ। ਇੱਕ ਆਪਾਂ ਬੁਲਟ ਲੈ ਕੇ ਪਹੁੰਚੇ ਜਮਾ ਸਸਤਾ, ਇੱਕ ਆਪਾਂ ਘਰ ਲੈ ਕੇ ਪਹੁੰਚੇ ਹਾਂ ਜੀ, ਕੋਠੀ ਤੋਂ ਘੱਟ ਨਹੀਂ ਹੈਗਾ ਸੀ, ਜਮਾ ਸਸਤਾ ਮਾਲਕ ਨੇ ਵੇਚਣਾ ਹੈਗਾ। ਰੇਟ ਕਿੰਨਾ ਕੁ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਇੱਕ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ ਜੀ, ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ ਜੀ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਗੱਡੀ, ਮੋਟਰਸਾਈਕਲ, ਘਰ, ਕੋਠੀ, ਮਕਾਨ ਕੁਝ ਵੀ ਇਹ ਵੇਚਣਾ ਚਾਹੁੰਦੇ ਹੋ, ਕਿਸੇ ਵੀ ਏਰੀਆ 'ਚੋਂ ਦੇਖ ਰਹੇ ਹੋ, ਵੀਡੀਓ ਜਾਣਕਾਰੀ ਫੋਟੋ ਆਪਣੇ ਕੋਲ ਭੇਜੋ, ਕੁਝ ਵੀ ਹੈ ਕਿਸੇ ਵੀ ਏਰੀਆ 'ਚ ਤੁਹਾਡੇ ਕੋਲੇ। ਜਿਹੜੀ ਪਹਿਲੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, swift vdi, ਦੂਜੇ ਨਾਮ ਗੱਡੀ ਹੈ ਜੀ ਇਹ, ਤੇ ਮਾਲਕ ਨੇ ਗੱਡੀ ਇਹ ਦੱਸੀ ਹੈ ਦੋ ਹਜ਼ਾਰ ਅੱਠ ਮਾਡਲ, ਦੋ ਹਜ਼ਾਰ ਅਠਾਈ ਤੱਕ ਇਹਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਮਾਲਕ ਦਾ ਏਰੀਆ ਬਰਨਾਲਾ ਸੀ। ਟਾਇਰ ਵਧੀਆ ਆਪਾਂ ਨੂੰ ਮਿਲ ਜਾਣਗੇ ਤੇ ਰੰਗ ਦੀ ਗੱਲ ਕਰੀਏ, ਸਿਲਵਰ ਰੰਗ ਦੇ ਵਿੱਚ ਆਪਾਂ ਨੂੰ ਗੱਡੀ ਮਿਲੂਗੀ। ਅੰਦਰੋਂ ਵੀ ਠੀਕ ਹੈ ਗੱਡੀ, ਬਾਹਰੋਂ ਵੀ ਠੀਕ ਪਈ ਆ। ਪੰਜਾਬ ਨੰਬਰ ਦੀ ਆ ਜੀ, ਕਾਗਜ਼ ਪੱਤਰ ਸਾਰੇ ਪੂਰੇ ਮਿਲ ਜਾਣਗੇ। ਜੇ ਆਪਾਂ ਟਾਇਰਾਂ ਨੂੰ ਦੇਖੀਏ ਤਾਂ ਮਾਲਕ ਕਹਿੰਦੇ ਨੇ ਸੱਤਰ ਤੋਂ ਪਚੱਤਰ ਪੈਸੇ ਟਾਇਰ ਮਿਲ ਜਾਣਗੇ। ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਗੱਡੀ ਪੂਰੀ ਵਧੀਆ ਆਪਾਂ ਲੈ ਕੇ ਪਹੁੰਚੇ ਆ, ਸੋਹਣੀ ਗੱਡੀ ਆ। ਸੀਟ ਕਵਰ ਵਗੈਰਾ ਆਪਾਂ ਨੂੰ ਚੜੇ ਚੜਾਈ ਮਿਲ ਜਾਣਗੇ, ਅੰਦਰੋਂ ਸੋਹਣੀ ਆ, ਬਾਹਰੋਂ ਵਧੀਆ ਪਈ ਆ। ਬਾਕੀ ਰੇਟ ਵਗੈਰਾ ਤੁਹਾਨੂੰ ਪਤਾ ਲੱਗ ਹੀ ਗਿਆ ਜੀ, ਰੇਟ ਕੀਤਾ ਜਾਊਗਾ, ਕੋਈ ਫਿਕਸ ਇਹ ਰੇਟ ਨਹੀਂ ਹੈਗਾ। ਚੁਰਾਸੀ ਤਿੰਨ ਸੌ ਤਿਹੱਤਰ ਜ਼ੀਰੋ ਜ਼ੀਰੋ ਪੰਜ ਸੌ ਸਤਾਰਾਂ ਇਹ ਮਾਲਕ ਦਾ ਨੰਬਰ ਹੈਗਾ। ਕੋਈ ਵੀ ਗੱਲ ਕਰਨੀ ਹੈ ਜੀ ਕਿਸੇ ਵੀ ਤਰ੍ਹਾਂ ਦੀ ਮਾਲਕ ਨਾਲ, ਤੁਸੀਂ ਆਪ ਕਰ ਸਕਦੇ ਹੋ। ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਇੱਕ ਵਾਰੀ ਚੈੱਕ ਕਰੋ ਪਹਿਲਾਂ। maruti ਅੱਠ ਸੌ ਗੱਡੀ ਹੈ ਜੀ, ਪੂਰੀ ਵਧੀਆ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਸੱਤ ਮਾਡਲ ਹੈ ਜੀ, ਸੱਤ ਮਾਡਲ ਹੈ, ਸਿਲਵਰ ਰੰਗ ਹੈ ਤੇ ਬਵੰਜਾ ਹਜ਼ਾਰ ਰੁਪਇਆ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਤਰਨ ਤਾਰਨ ਏਰੀਆ ਚੋਂ ਆਪਾਂ ਗੱਡੀ ਲੈ ਕੇ ਪਹੁੰਚੇ ਹਾਂ। ਏਸੀ ਹੀਟਰ ਵਰਕਿੰਗ 'ਚ ਹੈ, ਟਾਇਰ ਵਧੀਆ ਮਿਲ ਜਾਣਗੇ। ਗੱਡੀ ਦੀ ਕੰਡੀਸ਼ਨ ਵਧੀਆ ਸੀ, ਬਾਹਰੋਂ ਵੀ ਵਧੀਆ ਪਈ ਆ, ਅੰਦਰੋਂ ਵੀ ਵਧੀਆ ਪਈ ਆ। ਜੇ ਆਪਾਂ ਅੰਦਰ ਦੀ ਗੱਲ ਕਰੀਏ ਤਾਂ seat cover, matting, music system, ਹਰ ਇੱਕ ਚੀਜ਼ ਆਪਾਂ ਨੂੰ ਪੂਰਾ ਵਧੀਆ ਮਿਲੂਗਾ ਜੀ। ਬਾਕੀ ਤੁਸੀਂ ਮਾਲਕ ਦੇ ਘਰੇ ਜਾਓਗੇ, ਤੁਹਾਨੂੰ ਗੱਡੀ ਪਸੰਦ ਆਊਗੀ, ਗੱਡੀ ਦਾ ਰੇਟ ਤੁਹਾਨੂੰ ਪਸੰਦ ਆਊਗਾ ਜੀ। ਬਾਕੀ ਆਪਾਂ ਕੱਲੀ ਕੱਲੀ ਚੀਜ਼ ਤੁਹਾਨੂੰ ਦੱਸ ਹੀ ਰਹੇ ਹਾਂ ਜੀ। ਮੈਂ ਉਮੀਦ ਕਰਦਾ ਜੀ ਗੱਡੀ ਤੁਹਾਨੂੰ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਹੈ ਤਾਂ ਮਾਲਕ ਨਾਲ ਗੱਲ ਕਰ ਸਕਦੇ ਹੋ। ਨੰਬਰ ਸਕਰੀਨ ਤੇ ਮਾਲਕ ਦਾ ਉਨਾਸੀ ਅੱਠ ਸੌ ਬਾਹਠ ਤੇ ਅਠਾਰਾਂ ਚਾਰ ਸੌ ਇਕੱਤੀ ਇਹ ਨੰਬਰ ਹੈ ਜੀ। ਤੇ ਗੱਲਬਾਤ ਆਪਾਂ ਕਰਾਂਗੇ ਹੁਣ ਬੁਲਟ ਦੀ। ਜਿਹੜਾ ਬੁਲਟ ਆਪਾਂ ਅੱਜ ਲੈ ਕੇ ਪਹੁੰਚੇ ਹਾਂ, ਇਹਦਾ ਰੇਟ ਤੇ ਮਾਡਲ ਕਿੱਥੇ ਖੜਾ ਤੁਹਾਨੂੰ ਸਾਰਾ ਕੁਝ ਦੱਸਦੇ ਹਾਂ ਜੀ। ਮਾਡਲ ਹੈਗਾ ਜੀ ਦੋ ਹਜ਼ਾਰ ਗਿਆਰਾਂ, ਕੰਡੀਸ਼ਨ ਇੱਕ ਵਾਰੀ ਚੈੱਕ ਕਰੋ ਜੀ। ਕਲਾਸਿਕ ਹੈ ਜੀ ਬੁਲਟ ਇਹ, ਚੈਰੀ ਰੰਗ ਦਾ, ਪੰਜਾਬ ਨੰਬਰ ਹੈ। ਟਾਇਰ ਵਧੀਆ ਨੇ, ਟਾਇਰਾਂ 'ਚ ਵੀਲ ਲੱਗੇ ਹੋਏ ਨੇ। ਕੰਡੀਸ਼ਨ ਆਲ ਓਕੇ ਹੈ ਜੀ, ਕਮੀ ਪੇਸ਼ੀ ਕੋਈ ਨਹੀਂ। ਜਾ ਕੇ ਕੋਈ ਦੇਖਣਾ ਚਾਹੁੰਦਾ ਹੈ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਰਾਏਕੋਟ ਮਾਲਕ ਦਾ ਏਰੀਆ ਸੀ, ਲੁਧਿਆਣਾ, ਲੁਧਿਆਣਾ ਜ਼ਿਲ੍ਹਾ ਸੀ ਤੇ ਸਿਟੀ ਰਾਏਕੋਟ ਹੈ। ਤੇ ਨੱਬੇ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕੀਤੀ ਹੈ ਇਸ ਬੁਲਟ ਦੀ। ਕੋਈ ਜਾ ਕੇ ਦੇਖਣਾ ਚਾਹੁੰਦਾ ਹੈ ਤਾਂ ਜਾ ਕੇ ਵੀ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣਾ, ਤੋਰ ਕੇ ਦੇਖਣਾ, ਟਰਾਈ ਲੈਣੀ ਹੈ, ਜਾਓ ਜੀ ਮਾਲਕ ਦੇ ਘਰੇ।
ਠੀਕ ਹੈ ਜੀ। ਮਾਲਕ ਦਾ ਮੋਬਾਈਲ ਨੰਬਰ ਸਕਰੀਨ ਤੇ ਅਠਾਸੀ ਸੱਤ ਸੌ ਛੱਬੀ ਬਾਰਾਂ ਜ਼ੀਰੋ ਦਸ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਆਪ ਤੁਸੀਂ ਕਰ ਸਕਦੇ ਹੋ। ਬਾਕੀ ਤੁਸੀਂ ਜਾਓਗੇ, ਨਾਲੇ ਤਾਂ ਆਰ ਸੀ ਵਗੈਰਾ ਚੈੱਕ ਕਰ ਲਓ ਜੀ, ਨਾਲੇ ਚਲਾ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ। ਜਦੋਂ ਪੂਰੀ ਤਸੱਲੀ ਹੋ ਗਈ ਸੀ, ਉਹ ਤੋਂ ਬਾਅਦ ਰੇਟ ਬਹਿ ਕੇ ਮੁਕਾ ਸਕਦੇ ਹੋ। ਬਾਕੀ ਤੁਹਾਨੂੰ ਕੱਲੀ ਕੱਲੀ ਚੀਜ਼ ਆਪਾਂ ਦੱਸ ਹੀ ਰਹੇ ਹਾਂ ਜੀ, ਤੇ ਤੁਹਾਨੂੰ ਸਾਰਾ ਕੁਝ ਪਤਾ ਲੱਗ ਹੀ ਗਿਆ। ਨੰਬਰ ਮਾਲਕ ਦਾ ਮਿਲ ਹੀ ਗਿਆ ਸੀ, ਸਿੱਧੀ ਗੱਲਬਾਤ ਤੁਸੀਂ ਆਪ ਕਰ ਲਿਓ, ਜਾ ਕੇ ਦੇਖ ਲਿਓ, ਗੱਲਬਾਤ ਕਰਕੇ ਰੇਟ ਮੁਕਾ ਕੇ ਖਰੀਦ ਸਕਦੇ ਹੋ ਜੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਨਾਲ ਦੀ ਨਾਲ ਦੱਸੀ ਜਾਇਓ ਜੀ ਤੁਹਾਨੂੰ ਵੀਡੀਓ ਆਪਣੀ ਕਿਵੇਂ ਦੀ ਲੱਗ ਰਹੀ ਆ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਜੀ, ਵਧੀਆ ਲੱਗ ਰਹੀ ਹੈ, ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜ਼ਰੂਰ ਦੱਬ ਦਿਓ। ਤੇ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜੀ, ਜਿੰਨੀਆਂ ਮਸ਼ੀਨਰੀ ਆਪਾਂ ਲੈ ਕੇ ਪਹੁੰਚੇ ਹਾਂ ਕਿਵੇਂ ਦੀਆਂ ਲੱਗ ਰਹੀਆਂ ਸੀ, ਅੱਗੇ ਆਪਾਂ ਘਰ ਵੀ ਲੈ ਕੇ ਪਹੁੰਚੇ ਹਾਂ ਜਮਾਂ ਨਵਾਂ, ਉਹਦੀ ਵੀ ਗੱਲ ਕਰਦੇ ਹਾਂ ਜੀ, ਉਹਦੇ ਬਾਰੇ ਵੀ ਦੱਸਿਓ ਜੀ ਕਮੈਂਟ ਕਰਕੇ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਪਹਿਲੀ ਵਾਰ ਪਹੁੰਚੇ ਹੋ ਜੀ, ਹਰ ਰੋਜ਼ ਆਪਣੀ ਵੀਡੀਓ ਦੇਖਣਾ ਚਾਹੁੰਦੇ ਹੋ, ਕੋਠੀ, ਘਰ, ਮਕਾਨ, ਗੱਡੀ, ਮੋਟਰਸਾਈਕਲ, ਬੁਲਟ ਹਰ ਰੋਜ਼ ਤੁਸੀਂ ਦੇਖਣਾ ਜੇ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਤੁਹਾਡੇ ਕੋਲ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਤੇ ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਹੀ ਰਹਿੰਦੇ ਹਾਂ ਜੀ। ਗੱਲ ਕਰਾਂਗੇ ਜੀ ਆਪਾਂ ਹੁਣ ਘਰ ਦੀ। ਜਿਹੜਾ ਘਰ ਆਪਾਂ ਲੈ ਕੇ ਪਹੁੰਚੇ ਆ, ਨੌ ਮਰਲੇ ਥਾਂ ਦੇ ਵਿੱਚ ਘਰ ਬਣਿਆ ਹੋਇਆ ਸੀ, ਪੂਰਾ ਵਧੀਆ ਘਰ ਹੈ, ਹਰ ਇੱਕ ਚੀਜ਼ ਅਵੇਲੇਬਲ ਹੈ ਜੀ। ਬਾਥਰੂਮ ਪੂਰਾ ਵਧੀਆ ਬਣਿਆ ਹੋਇਆ, ਖੁੱਲ੍ਹਾ ਡੁੱਲਾ ਘਰ ਹੈ ਜੀ। ਨੌ ਮਰਲੇ ਥਾਂ ਜਿਹੜੀ ਹੁੰਦੀ ਆ ਕੋਈ ਘੱਟ ਤਾਂ ਹੁੰਦੀ ਨਹੀਂ, ਕਾਫੀ ਹੋ ਜਾਂਦੀ ਹੈ ਜੀ। ਬਾਕੀ ਵੀਡੀਓ 'ਚ ਦੇਖ ਵੀ ਰਹੇ ਹੋ, ਰੇਟ ਬੜਾ ਘੱਟ ਹੈ ਜੀ। ਥਾਂ ਵੀ ਬਹੁਤ ਹੈ, ਘਰ ਵੀ ਪੂਰਾ ਵਧੀਆ ਬਣਿਆ ਹੋਇਆ, ਰੇਟ ਵੀ ਸੱਤ ਲੱਖ ਰੁਪਈਆ। ਬਸ ਮਜਬੂਰੀਆਂ ਪੈ ਗਈਆਂ ਜੀ, ਤਾਂ ਕਰਕੇ ਘਰ ਵੇਚਣਾ ਪੈ ਰਿਹਾ ਗਾ। ਮਾਛੀਵਾੜਾ ਸਾਹਿਬ ਮਾਲਕ ਦਾ ਏਰੀਆ ਗਾ ਤੇ ਤਹਿਸੀਲ ਸਮਰਾਲਾ ਤੇ ਜ਼ਿਲ੍ਹੇ ਦੀ ਗੱਲ ਕਰੀਏ ਲੁਧਿਆਣਾ, ਤੇ ਇਹਨਾਂ ਦਾ ਪਿੰਡ ਹੈ ਜੀ ਪੋਵਟ। ਤੁਸੀਂ ਜਾ ਕੇ ਦੇਖ ਸਕਦੇ ਹੋ, ਜਾ ਕੇ ਕੋਈ ਦੇਖਣਾ ਚਾਹੁੰਦਾ ਇਸ ਘਰ ਨੂੰ। ਬਾਕੀ ਨੰਬਰ ਸਕਰੀਨ ਤੇ ਮਿਲ ਗਿਆ ਹੋਊਗਾ ਮਾਲਕ ਦਾ, ਇਕਿਆਸੀ ਚਾਰ ਸੌ ਉਣਹੱਤਰ ਤੇ ਪੰਜਾਹ ਇੱਕ ਸੌ ਅਠਾਰਾਂ। ਗੱਲ ਕਰੋ ਜੀ ਮਾਲਕ ਨਾਲ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਕਰਨੀ ਹੋਈ। ਤੇ ਵੀਡੀਓ ਤੁਸੀਂ ਦੇਖ ਹੀ ਰਹੇ ਹੋ ਜੀ, ਗੱਲਬਾਤ ਸਾਰੀ ਕਰ ਹੀ ਲਈ, ਘਰ ਤੁਹਾਨੂੰ ਪਸੰਦ ਆ ਗਿਆ ਹੋਊਗਾ। ਜੇਕਰ ਵਧੀਆ ਲੱਗਿਆ ਜੀ, ਪਸੰਦ ਆਏ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਜਿਨ੍ਹਾਂ ਨੇ ਹਲੇ ਸਬਸਕ੍ਰਾਈਬ ਨਹੀਂ ਕੀਤਾ ਜਰੂਰ ਕਰ ਦਿਓ, ਜਿਨ੍ਹਾਂ ਨੇ ਹੁਣੇ ਸਬਸਕ੍ਰਾਈਬ ਕੀਤਾ ਸੀ, ਆਪਣੀ ਅੱਜ ਵਾਲੀ ਵੀਡੀਓ ਨੂੰ ਦੇਖ ਕੇ ਸਬਸਕ੍ਰਾਈਬ ਕੀਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਤੇ ਆਉਣ ਵਾਲੀ ਹਰ ਰੋਜ਼ ਵੀਡੀਓ ਦੇਖਣ ਵਾਸਤੇ ਸਬਸਕ੍ਰਾਈਬ ਜਰੂਰ ਕਰਕੇ ਜਾਇਓ ਜੀ। ਬਾਕੀ ਤੁਹਾਡੇ ਕੋਲੇ ਵੀ ਘਰ ਹੈ, ਕੋਠੀ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਵੇਚਣਾ ਚਾਹੁੰਦੇ ਹੋ ਜੀ, ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਜਮਾ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ।